ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਰੀ ਦੁਨੀਆ ਮੰਨਦੀ ਆ, ਪਰ ਬਦਲਾਅ ਉਦੇ ਆਉਣਾ ਜਿੱਦੇ ਆਪਾਂ ਉਹਨਾਂ ਦੀ ਮੰਨਾਂਗੇ। ਬਾਈ ਦੇ ਤੇ ਬਾਈ ਦੀ ਸੋਚ ਨੂੰ ਮਹਾਰਾਜ ਜਗਤ ਅੰਦਰ ਪ੍ਰਗਟ ਕਰਨ, ਇਹੀ ਸਾਡੀ ਅਰਦਾਸ ਆ।
ਅੱਜ ਕਿਸੇ ਕੋਲ ਆਪਣੀ ਮਾਂ ਲਈ ਟਾਈਮ ਨਹੀਂ ਹੈਗਾ, ਇਹ ਬੰਦਿਆਂ ਨੇ ਸਮਾਜ ਨੂੰ ਆਪਣੀ ਲਾਈਫ ਦੇਤੀ। ਇਹ ਅਸਲੀ ਹੀਰੋ ਨੇ। ਉਹ ਕਹਿਣਾ ਸਾਰੇ ਹੀ, ਸਾਰਿਆਂ 'ਚ ਹੀ ਪ੍ਰਭੂ ਰਾਮ ਨੇ, ਸਾਰਿਆਂ 'ਚ ਹੀ ਬਾਬੇ ਨਾਨਕ ਨੇ, ਉਹਨਾਂ ਦੇ ਬੱਚੇ ਆ ਅਸੀਂ। ਲਓ ਜੀ, ਸਾਡੇ ਵਿੱਚ ਜੱਸਾ ਬਾਈ ਜੀ ਪਹੁੰਚ ਗਏ ਨੇ। ਮੈਂ ਪਹਿਲਾਂ ਹੀ ਜਿਵੇਂ ਗੱਲ ਕੀਤੀ ਹੈ, ਅਰਸ਼ ਵੀਰੇ ਦੀ ਇਹ ਦੂਜੀ ਰੂਹ ਹੈ ਤੇ ਮੇਰੀ ਇਹ ਵੀ ਜਾਨ ਨੇ, ਜਿੰਦ ਜਾਨ ਨੇ। ਜਿੰਨਾ ਪਿਆਰ ਮੈਂ ਸ਼ਾਇਦ ਵਾਹਿਗੁਰੂ ਨੂੰ ਕਰਦਾ, ਪ੍ਰਮਾਤਮਾ ਨੂੰ ਕਰਦਾ, ਓਨਾ ਹੀ ਮੈਂ ਇਹਨਾਂ ਨੂੰ ਕਰਦਾ, ਕਿਉਂਕਿ ਮੇਰੇ ਲਈ ਪਿਆਰ ਦੀ ਕੋਈ ਸੀਮਾ ਨਹੀਂ ਹੈ। ਮੈਨੂੰ ਪਿਆਰ ਕਦੀ ਕਿਸੇ ਦਾ ਸ਼ਕਲ ਦੇਖ ਕੇ, ਧਰਮ ਦੇਖ ਕੇ ਨਹੀਂ ਹੋਇਆ, ਮੈਨੂੰ ਉਹਦੀ ਇਨਸਾਨੀਅਤ ਦੇਖ ਕੇ ਉਹਦੇ ਨਾਲ ਮੁਹੱਬਤ ਹੋਈ ਹੈ ਕਿ ਰੱਬ ਨੇ ਕਿੰਨੀ ਸੋਹਣੀ ਰੂਹ ਬਣਾਈ ਹੈ। ਇਹ ਉਹ ਰੂਹ ਹੈ। ਮੈਨੂੰ ਬੜੇ ਵੀਰਾਂ ਨੇ ਪੁੱਛਿਆ ਕਿ ਤੂੰ ਕਿਸੇ ਨੂੰ ਬੁਲਾਇਆ ਹੀ ਨਹੀਂ ਕੈਂਪ ਤੇ। ਮੇਰੇ ਸਵੇਰੇ ਪਾਪਾ ਨੇ ਕਿਹਾ ਕਿ ਬੇਟੇ ਤੂੰ ਬੁਲਾਇਆ ਹੀ ਨਹੀਂ, ਤੇਰੇ ਇੰਨੇ ਵੱਡੇ ਵੱਡੇ ਗੈਸਟ ਨੇ, ਇੰਨੇ ਲੀਡਰ ਨੇ, ਇੰਨੇ ਸਿੰਗਰ ਨੇ। ਮੈਂ ਕਿਹਾ ਮੈਂ ਉਸ ਬੰਦੇ ਨੂੰ ਬੁਲਾਉਂਗਾ ਜਿਹਦੀ ਸਮਾਜ ਨੂੰ ਕੋਈ ਦੇਣ ਹੈ। ਤੇ ਮੈਂ ਇੱਕੋ ਬੰਦੇ ਨੂੰ ਇਨਵਾਈਟ ਕੀਤਾ, ਜੱਸਾ ਵੀਰ, ਅਰਸ਼ ਵੀਰ ਤੇ ਗੁਰਪ੍ਰੀਤ ਮਿੰਟੂ ਬਾਈ। ਇਹ ਮੈਂ ਕੈਮਰੇ ਤੇ ਤਾਂ ਕਹਿ ਰਿਹਾ, ਲੋਕਾਂ ਨੂੰ ਵੀ ਉਹਨਾਂ ਦੇ ਫੈਨ ਬਣਨਾ ਚਾਹੀਦਾ ਜਿਨ੍ਹਾਂ ਦੀ ਕੋਈ ਸਮਾਜ ਨੂੰ ਦੇਣ ਹੈ, ਜਿਹੜੇ ਕੁਝ ਕਰ ਰਹੇ ਨੇ ਲੋਕਾਂ ਲਈ, ਜਿਹੜੇ ਆਪਣੀ ਚੜ੍ਹਦੀ ਜਵਾਨੀ ਲਾ ਰਹੇ ਨੇ ਲੋਕਾਂ ਦੀ, ਉਹਨਾਂ ਦੇ ਫੈਨ ਬਣੋ। ਇਹ ਦੋ ਵੀਰ ਸਕੇ ਭਰਾ, ਮੈਂ ਵੀ ਹੁਣ ਇਹਨਾਂ ਦਾ ਛੋਟਾ ਭਰਾ ਬਣ ਗਿਆ ਤਕਰੀਬਨ ਪਿਛਲੇ 1 ਸਾਲ ਤੋਂ। ਪਿਛਲੇ 12-13 ਸਾਲਾਂ ਤੋਂ ਲੰਗਰ ਦੀ ਸੇਵਾ ਨੰਗੇ ਪੈਰੀ ਨਿਭਾ ਰਹੇ ਨੇ, ਰੋਜ਼ 30 ਤੋਂ 40 ਹਸਪੀਟਲਾਂ 'ਚ ਰੋਜ਼। ਇਹ ਉਹ ਰੂਹਾਂ ਨੇ ਜਿਨ੍ਹਾਂ ਦੇ ਦਰਸ਼ਨ ਕਰਨਾ ਤੀਰਥ ਨਹਾਉਣ ਦੇ ਬਰਾਬਰ ਹੈ, ਤੀਰਥ ਨਹਾਉਣ ਦੇ ਬਰਾਬਰ। ਤੀਰਥ ਨਹਾਉਣਾ ਕੀ ਹੁੰਦਾ ਹੈ? ਇੱਕ ਤੁਸੀਂ ਸਾਰੀ ਜ਼ਿੰਦਗੀ ਪਾਪ ਕਰੋ ਤੇ ਜਾ ਕੇ ਸੋਚੋ ਮੈਂ ਵਿਸਰਜਨ ਚ ਕਰਕੇ ਨਹਾ ਕੇ ਪਾਪ ਧੋ ਲਏ। ਪਾਪ ਤੁਹਾਡੇ ਕਰਮਾਂ ਦੇ ਨਾਲ ਧੋਤੇ ਜਾਣੇ ਨੇ, ਚੰਗੇ ਮਾੜੇ ਕਰਮਾਂ ਦਾ ਹਿਸਾਬ ਕਿਤਾਬ ਦੇਣਾ ਹੀ ਪੈਣਾ ਹੈ। ਮੇਰੀਆਂ ਮਿੱਠੀਆਂ ਮਿੱਠੀਆਂ ਗੱਲਾਂ ਦੇ ਨਾਲ ਰੱਬ ਨੇ ਮੇਰਾ ਹਿਸਾਬ ਕਿਤਾਬ ਨਹੀਂ ਲਿਖਣਾ, ਉਹਨੇ ਦੇਖਣਾ ਕਿ ਮਾਈਕ ਤੋਂ ਬਿਨਾਂ ਵੀ ਕਿੱਦਾਂ ਦਾ ਹੈ, ਇਹ ਦਿਲੋਂ ਕਿੱਦਾਂ ਦਾ ਹੈ, ਉਹਦਾ ਹਿਸਾਬ ਕਿਤਾਬ ਮਿਲਣਾ। ਤਾਂ ਸਵਾਗਤ ਕਰਦੇ ਹਾਂ ਅਸੀਂ ਜੱਸੇ ਵੀਰ ਦਾ, ਔਰ ਮੈਂ ਜੱਸੇ ਵੀਰ ਨੂੰ ਵੀ ਕਹੂੰਗਾ ਕਿ 2 ਮਿੰਟ ਤੁਹਾਡੇ ਨਾਲ ਜ਼ਰੂਰ ਲਾਣ, ਕਿਉਂਕਿ ਅਰਸ਼ ਵੀਰਾ ਵੈਸੇ ਹੀ ਬਹੁਤ ਘੱਟ ਬੋਲਦੇ ਨੇ ਤੇ ਜੱਸਾ ਵੀਰ ਵੀ ਆਪਣੇ ਦੋ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਪੰਜਾਬ ਦੀ ਪੰਜਾਬੀਅਤ ਤੇ ਜਵਾਨੀ ਉਦੋਂ ਬਚਣੀ ਹੈ ਜਦੋਂ ਕੋਈ ਮੋਢੀ ਅੱਗੇ ਚੱਜ ਦਾ ਲੱਗਣਾ, ਔਰ ਮੋਢੀ ਉਹੀ ਲੱਗ ਸਕਦਾ ਜਿਹੜਾ ਜਿਹਨੂੰ ਗੱਲਾਂ ਕਰਨੀਆਂ ਨਹੀਂ, ਜਿਹਨੂੰ ਕਰਮ ਕਰਨਾ ਆਉਂਦਾ। ਇਹ ਕਰਮ ਕਰਨ ਵਾਲੇ ਨੇ, ਇਹਨਾਂ ਦੇ ਮਗਰ ਲੱਗੋ, ਇਹਨਾਂ ਦੀ ਗੱਲਾਂ ਸੁਣੋ, ਕੀ ਕਹਿੰਦੇ ਨੇ, ਕਿਵੇਂ ਫਤਿਹ ਹੋਣਾ ਜੰਗ ਸਾਡਾ ਮੈਦਾਨ, ਕਿਵੇਂ ਪੰਜਾਬ ਆਜ਼ਾਦ ਹੋਣਾ, ਕਿਵੇਂ ਪੰਜਾਬ 'ਚ ਸਾਰੇ ਧਰਮਾਂ ਦੇ ਸਾਂਝੇ ਲੋਕ ਰਹਿਣਗੇ, ਇਹਨਾਂ ਦੇ ਵਿਚਾਰ ਸੁਣੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਜਿੰਨੀ ਵੀ ਸੰਗਤ, ਵੀਰ, ਭੈਣ, ਬਜ਼ੁਰਗ, ਬਾਪੂ ਸਾਰੇ ਪਹੁੰਚੇ ਹੋ, ਪਹਿਲਾਂ ਤਾਂ ਸਾਰਿਆਂ ਦੇ ਚਰਨਾਂ ਵਿੱਚ ਨਮਨ ਆ ਜੀ, ਜੋ ਤੁਸੀਂ ਇੱਥੇ ਇਸ ਤੀਰਥ ਨੂੰ ਪਵਿੱਤਰ ਕੀਤਾ ਜਾ ਕੇ। ਸੋ ਵੀਰੇ ਨੇ ਜਿੰਨੀਆਂ ਵੀ ਵਿਚਾਰਾਂ ਕੀਤੀਆਂ ਬਹੁਤ ਮਾਣ ਬਖਸ਼ਦੇ ਨੇ, ਪਰ ਆਪਾਂ ਤੁਹਾਡੇ ਚਰਨਾਂ ਦੀ ਧੂੜ ਆ ਜੀ, ਬਸ ਇਹ ਤੋਂ ਵੱਧ ਕੇ ਆਪਾਂ ਕੱਖ ਵੀ ਹੈ ਨਹੀਂ। ਮਿਸ਼ਨ ਆ ਇੱਕੋ ਹੀ, ਗੁਰੂ ਸਾਹਿਬ ਜੀ ਦੇ ਜੀਵਨ ਤੋਂ ਸਿੱਖਿਆ ਅਤੇ ਗੁਰਬਾਣੀ ਪੜ੍ਹੀ ਬਚਪਨ ਤੋਂ, ਤਾਂ ਦੇਖਿਆ ਵੀ ਗੁਰੂ ਨੂੰ ਤਾਂ ਮੰਨਦੇ ਆ ਆਪਾਂ, ਉਹਦੀ ਮੰਨੀਏ ਫੇਰ ਹੀ ਅਸਲ 'ਚ ਆਪਾਂ ਗੁਰੂ ਸਾਹਿਬ ਨੂੰ ਮੰਨਦੇ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਰੀ ਦੁਨੀਆ ਮੰਨਦੀ ਆ, ਪਰ ਬਦਲਾਅ ਉਹਦੇ ਆਉਣਾ ਜਿੱਦੇ ਆਪਾਂ ਉਹਨਾਂ ਦੀ ਮੰਨਾਂਗੇ। ਤੇ ਆ ਵੀਰ ਖੜਾ ਏ, ਸਮੁੱਚੀ Ek Zaria ਟੀਮ ਇਹ ਵੀ ਉਹਨਾਂ ਦੀ ਮੰਨ ਰਹੇ ਨੇ। ਇਹ ਉਹਨਾਂ ਚੋਂ ਨੇ ਜਿਹੜੇ ਗੁਰੂ ਸਾਹਿਬ ਜੀ ਦੀ ਮੰਨਦੇ ਨੇ, ਇਕੱਲੇ ਗੁਰੂ ਸਾਹਿਬ ਨੂੰ ਨਹੀਂ ਮੰਨਦੇ। ਸੋ ਮਹਾਰਾਜ ਨੇ ਵੀ ਉਸ ਗੱਲ ਨੂੰ ਤਰਜੀਹ ਦਿੱਤੀ ਹੈ ਵੀ ਮੇਰੀਆਂ ਸੋਚ ਤੇ ਮੇਰੀਆਂ ਗੱਲਾਂ ਤੇ ਪਹਿਰਾ ਦੇਣਾ। ਜਿਵੇਂ ਮਨੁੱਖਤਾ ਦਾ ਭਲਾ ਪਿਛਲੇ ਕਈ ਸਾਲਾਂ ਤੋਂ ਹੋ ਰਿਹਾ ਏ, ਮੈਨੂੰ ਦੱਸਣ ਦੀ ਕੋਈ ਲੋੜ ਨਹੀਂ, ਤੁਸੀਂ ਸਾਰੇ ਜਾਣਦੇ ਹੋ। ਤੇ ਵੀਰੇ ਦੀ ਸੋਚ ਸੀ, ਸਤਿਗੁਰ ਨੇ ਇੰਨਾ ਬੂਰ ਪਾਇਆ ਉਹ ਸੋਚ ਨੂੰ, ਤੁਰੇ ਸੀ ਜਿੱਦੇ ਅਨੇਕਾਂ ਤਰ੍ਹਾਂ ਦੇ ਸਮੇਂ ਆਏ ਹੋਣਗੇ, ਤੁਸੀਂ ਜਾਣਦੇ ਹੋ। ਉਤਰਾਅ ਚੜ੍ਹਾਅ ਜ਼ਿੰਦਗੀ 'ਚ ਆਏ ਆ ਤੇ ਆਉਂਦੇ ਰਹਿਣੇ ਨੇ, ਇਹ ਮਰਦਾਂ ਦੀ ਜ਼ਿੰਦਗੀ 'ਚ ਹੀ ਆਉਂਦੇ ਹੁੰਦੇ ਆ। ਸੋ ਪਰ ਕਿਰਪਾ ਸੱਚੇ ਪਾਤਸ਼ਾਹ ਦੀ ਤੇ ਤੁਹਾਡੇ ਸੰਗਤਾਂ ਦੀਆਂ ਅਸੀਸਾਂ ਜੋ ਹਰ ਵਕਤ ਬਾਈ ਦੇ ਨਾਲ ਰਹਿੰਦੀਆਂ ਨੇ। ਅਸੀਂ ਮਹਾਰਾਜ ਦੇ ਚਰਨਾਂ ਦੀ ਧੂੜਾਂ ਤੇ ਜਿੰਨੇ ਸਾਡੇ ਸਵਾਸ ਨੇ, ਅਸੀਂ ਵੀਰੇ ਲਈ ਹਮੇਸ਼ਾ ਹਾਜ਼ਰ ਹਾਂ। ਜੋ ਇਹਨਾਂ ਦਾ ਕਾਰਜ ਆ, ਅਸੀਂ ਦਿਲ ਤੋਂ ਚਾਹੁੰਦੇ ਹਾਂ ਇਹ ਸਮੁੱਚਾ ਵਰਲਡ ਵਿੱਚ ਇਹ ਕਲਾ ਵਰਤੇ ਸਤਿਗੁਰ ਦੀ। ਜਿਸ ਤਰ੍ਹਾਂ ਇੱਕ ਤਸਵੀਰ ਸਾਹਮਣੇ ਬਣਾ ਕੇ ਰੱਖਤੀ ਆ ਆਪਣੇ ਪੰਜਾਬ ਦੇ ਵਿੱਚ ਕਿ ਇੰਜ ਵੀ ਸੇਵਾ ਕੀਤੀ ਜਾ ਸਕਦੀ ਆ, ਜੇ ਤੁਸੀਂ ਮਾਇਆ ਕਿਸੇ ਤੋਂ ਫੜਦੇ ਵੀ ਨਹੀਂ ਹੱਥੀਂ, ਫੇਰ ਵੀ ਸੇਵਾ ਹੋ ਸਕਦੀ ਆ। ਤੇ ਇਕੱਲਾ ਉਹ ਹਵਾਈ ਤੀਰ ਨਹੀਂ ਸੀ, ਹਵਾਈ ਬਚਨ ਨਹੀਂ ਸੀ, ਉਹਨਾਂ ਗੱਲਾਂ ਨੂੰ ਬਾਈ ਨੇ ਪ੍ਰੈਕਟੀਕਲ ਕਰਕੇ ਦੁਨੀਆ ਦੇ ਸਾਹਮਣੇ ਰੱਖਤਾ ਤੇ ਸਾਰੀ ਦੁਨੀਆ ਇਸ ਗੱਲ ਨੂੰ ਜਾਣਦੀ ਵੀ ਆ ਤੇ ਸਿੱਖਣ ਦੀ ਲੋੜ ਆ, ਸਾਥ ਦੇਣ ਦੀ ਲੋੜ। ਸੋ ਅਸੀਂ ਬਹੁਤ ਲੇਟ ਪਹੁੰਚੇ ਆ, ਮੈਂ ਮਾਫੀ ਵੀ ਚਾਹੁੰਦਾ, ਬਸ ਸੇਵਾ ਦਾ ਪਹਿਰਾ ਹੀ ਇਹੋ ਜਿਹਾ ਸਾਡੇ ਤੇ ਵੀ ਸਮਾਂ ਹੀ ਇਹੋ ਜਿਹਾ ਰਹਿੰਦਾ ਨਹੀਂ। ਜੀ ਤਾਂ ਕਰਦਾ ਸੀ ਰਾਤ ਨੂੰ ਇੱਥੇ ਮੈਂ ਤਾਂ ਬਾਈ ਨੂੰ ਕਹਿੰਦਾ ਸੀ ਤੰਬੂ ਲਾ ਲਈਏ, ਵੀ ਇੰਨਾ ਚਾਅ ਸੀ ਸਾਨੂੰ ਇਸ ਕਾਰਜ ਦਾ, ਵੀ ਇਸ ਤੀਰਥ ਦਾ ਅੱਜ ਪਹਿਲਾ ਦਿਨ ਆ ਤੇ ਆਉਣ ਵਾਲੇ ਸਮੇਂ ਵਿੱਚ ਤੁਸੀਂ ਦੇਖੋਗੇ ਵੀ ਇਸ ਧਰਤੀ ਤੋਂ ਕਿੱਡੇ ਵੱਡੇ ਪਰਉਪਕਾਰ ਤੇ ਪੁੰਨ ਹੋਣਗੇ। ਆਪਾਂ ਵੀ ਅੱਜ ਇਕੱਠੇ ਹੋਏ ਆ ਤੇ ਸਾਰੇ ਅਰਦਾਸ ਕਰੀਏ ਸਤਿਗੁਰ ਜੀ ਮਿਹਰ ਕਰਨ, ਵੀਰ ਨੂੰ, ਸਮੁੱਚੀ ਟੀਮ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਸਿਰ ਤੇ ਹੱਥ ਰੱਖਣ, ਚੰਗੇ ਮਾੜੇ ਹਾਲਾਤਾਂ ਵਿੱਚੋਂ ਮਹਾਰਾਜ ਆਪ ਹੀ ਕੱਢਦੇ ਨੇ। ਸਾਡੀ ਦਿਲ ਤੋਂ ਅਰਦਾਸ ਤੇ ਜਿੰਨੇ ਸਵਾਸ ਸਾਡੇ 'ਚ ਚੱਲਣਗੇ ਅਸੀਂ ਨਾਲ ਆ। ਇੱਕ ਬੇਨਤੀ ਜ਼ਰੂਰ ਕਰਦੇ ਆ, ਜਿੰਨੇ ਵੀ ਸੰਗਤ ਤੁਸੀਂ ਇੱਥੇ ਆਉਂਦੇ ਹੋ, ਸੋਸ਼ਲ ਮੀਡੀਆ ਵਰਤਦੇ ਹੋ, ਚੰਗੀਆਂ ਗੱਲਾਂ ਚੰਗੀਆਂ ਚੀਜ਼ਾਂ ਪ੍ਰਮੋਟ ਕਰੋ। ਮੈਂ ਸੋਸ਼ਲ ਮੀਡੀਆ ਤੇ ਨਹੀਂ ਬਾਹਲਾ, ਪਰ ਜਦੋਂ ਇੱਥੇ ਆ ਕੇ ਵੇਖਿਆ ਇਹ ਨੈਗੇਟਿਵਿਟੀ, ਤਾਂ ਹੀ ਇਹ ਸਾਰਾ ਕੁਝ ਵਾਪਰਦਾ ਜੇ ਆਪਾਂ ਉਹ ਗੱਲਾਂ ਨੂੰ ਤਰਜੀਹ ਦਿੰਨੇ ਆ। ਚੰਗੀਆਂ ਵੀਡੀਓ ਕੋਈ ਤੁਹਾਡੇ ਸਾਹਮਣੇ ਆਉਂਦੀਆਂ, ਚੰਗੀਆਂ ਗੱਲਾਂ ਸ਼ੇਅਰ ਕਰਿਆ ਕਰੋ, ਇਹ ਜ਼ਰੂਰ ਮੇਰੀ ਬੇਨਤੀ ਆ ਸਾਰਿਆਂ ਨੂੰ। ਬਾਕੀ ਫੇਰ ਤੋਂ ਸਾਰਿਆਂ ਦੇ ਚਰਨਾਂ ਵਿੱਚ ਸਾਡਾ ਨਮਨ ਆ। ਅੱਗੇ ਵਾਸਤੇ ਵੀ ਵੱਧ ਚੜ੍ਹ ਕੇ ਇਸੇ ਤਰ੍ਹਾਂ ਨਾਲ ਖੜਿਓ ਬਾਈ ਦੇ ਤੇ ਬਾਈ ਦੀ ਸੋਚ ਨੂੰ ਮਹਾਰਾਜ ਜਗਤ ਅੰਦਰ ਪ੍ਰਗਟ ਕਰਨ, ਇਹੀ ਸਾਡੀ ਅਰਦਾਸ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।
ਮੈਂ ਬਹੁਤ ਧੰਨਵਾਦੀ ਹਾਂ ਆਪਣੇ ਵੱਡੇ ਵੀਰ ਦਾ। ਦੇਖਣ 'ਚ ਭਾਵੇਂ ਅਸੀਂ ਦੋਨੋਂ ਤੁਹਾਨੂੰ ਭਰਾ ਨਾ ਲੱਗੀਏ, ਪਰ ਇਹ ਮੇਰੀ ਜਾਨ ਹੈ। ਬਹੁਤ ਪਿਆਰ ਕਰਦਾ ਮੈਂ ਇਸ ਬੰਦੇ ਨੂੰ। ਇਹਨਾਂ ਨੂੰ ਮਿਲਣ ਤੋਂ ਬਾਅਦ ਮੈਨੂੰ ਲੱਗਿਆ ਕਿ ਕਿਤੇ ਨਾ ਕਿਤੇ ਪੰਜਾਬ ਹਜੇ ਵੀ ਬਚ ਸਕਦਾ। ਉਮੀਦਾਂ ਛੱਡੀ ਬੈਠੇ ਨੇ ਕੁਝ ਲੋਕ ਕਿ ਪੰਜਾਬ ਚਲਾ ਗਿਆ, ਬਾਹਰ ਚਲਾ ਗਿਆ, ਨਸ਼ਿਆਂ ਚਲਾ ਗਿਆ। ਨਹੀਂ, ਅਸੀਂ ਬਚਾਉਣ ਵੱਲ ਤੁਰਨਾ। ਪੰਜਾਬ ਦਾ ਜੋ ਹੋਣਾ ਹੈ ਅਕਾਲ ਪੁਰਖ ਜਾਣਦਾ, ਪਰ ਅਸੀਂ ਬਚਾਉਣ ਵੱਲ ਤੁਰਨਾ। ਅਸੀਂ ਆਪਣੀ ਲੜਾਈ ਬਚਾਉਣ ਵੱਲ ਲਾਣੀ ਹੈ ਕਿ ਅਸੀਂ ਯੋਗਦਾਨ ਘਰ ਕਿਸੇ ਦਾ ਉਜਾੜਨਾ ਨਹੀਂ, ਘਰ ਵਸਾਣਾ। ਤਾਂ ਅੱਜ ਬਾਈ ਹੋਣੀ ਪਹੁੰਚੇ ਨੇ। ਹੁਣ ਅਸੀਂ ਪਹਿਲੀ ਵਾਰੀ ਜ਼ਿੰਦਗੀ 'ਚ Ek Zaria ਵੱਲੋਂ ਸਨਮਾਨ ਬਣਾਇਆ, ਇੱਕ ਟਰੋਫੀ ਬਣਾਈ ਹੈ, ਉਹ ਵੀਰ ਹੋਣਾਂ ਨੂੰ ਦੇ ਕੇ ਸ਼ੁਰੂਆਤ ਕਰਾਂਗੇ ਤੇ ਉਸ ਤੋਂ ਬਾਅਦ ਵੀਰ ਹੋਣੀ ਜੀ ਸਾਰੇ ਅੱਗੇ ਸਾਡੇ ਟੀਮ ਮੈਂਬਰਾਂ ਦਾ ਵੀ ਸਨਮਾਨ ਕਰਨਗੇ, ਕਿਉਂਕਿ ਸਾਡੇ 'ਚ ਕੋਈ ਵੱਡਾ ਹੈ ਨਹੀਂ। ਅਸੀਂ ਸਾਰੇ ਹੀ ਬੱਚੇ ਬੱਚੇ ਜਵਾਕ ਜਵਾਕ ਜੇ ਇਕੱਠੇ ਹੋ ਕੇ NGO ਚਲਾਈ ਜਾਂਦੇ ਹਾਂ ਤੇ ਅਸੀਂ ਬੱਚੇ ਬੱਚੇ ਹੀ ਆਪਸ 'ਚ ਕਰ ਲਈਦੀ ਹੈ। ਕੋਈ ਗਲਤੀ ਹੋ ਗਈ ਹੋਵੇ ਉਹਦੇ ਲਈ ਮਾਫੀ, ਸਾਨੂੰ ਸਲਾਹ ਦਿਓ, ਸੁਜੈਸ਼ਨ ਦਿਓ ਜੇ ਸਾਡੇ ਕੋਲ ਕੋਈ ਗਲਤੀ ਹੋ ਜਾਵੇ। ਤਾਂ ਮੈਂ ਹੁਣ ਬਾਕੀਆਂ ਨੂੰ ਬੇਨਤੀ ਕਰਾਂਗਾ ਤੁਸੀਂ ਸਾਰੇ ਬੈਠੋ, ਆਪਾਂ ਵਿਚਾਰ ਸੁਣੇ ਨੇ ਬਾਈ ਦੇ, ਆਪਣਾ ਆਪਣਾ ਇਲਾਜ ਚੈੱਕਅਪ ਕਰਾਓ ਤੇ ਆਪਾਂ ਬਾਈ ਹੁਣਾਂ ਨੂੰ ਸਨਮਾਨ ਕਰੀਏ। ਮੇਰੇ ਨਾਲ ਅਪਾਰ ਭਾਜੀ, ਸਚਿਨ ਭਾਜੀ, ਜਿਹੜੇ ਦੋ ਬਜ਼ੁਰਗ ਟੀਮ ਮੈਂਬਰ ਨੇ ਸਾਡੀ NGO ਦੇ, ਇਹ ਆ ਜਾਣ। ਸਭ ਤੋਂ ਜ਼ਿਆਦਾ ਉਮਰ ਵਾਲੇ ਇਹੀ ਨੇ, ਅਪਾਰ ਭਾਜੀ ਤੇ ਸਚਿਨ ਭਾਜੀ, ਇਹ ਦੋਨੋਂ ਆ ਜਾਣ ਤੇ ਆਪਾਂ ਵੀਰ ਹੋਣਾਂ ਦਾ ਸਨਮਾਨ ਕਰੀਏ ਤੇ ਉਸ ਤੋਂ ਬਾਅਦ ਵੀਰ ਹੋਣੀ ਬਾਕੀ ਸਾਰਿਆਂ ਦਾ ਸਨਮਾਨ ਕਰਨਗੇ। ਅਪਾਰ ਜੈਨ ਜੀ ਤੇ ਸਚਿਨ ਸਰਾਫ ਜੀ ਮੇਰੀ ਆਵਾਜ਼ ਸੁਣ ਰਹੇ ਹੋਣ, ਅਣਸੁਣੀ ਨਾ ਕਰਨ, 2 ਮਿੰਟ ਆ ਜਾਣ। ਆਪਣੀ ਪੇਸ਼ੈਂਟਾਂ ਦੀ ਸੇਵਾ ਦੇ ਵਿੱਚ ਅਪਾਰ ਜੈਨ ਜੀ ਜਿੱਥੇ ਵੀ ਮੇਰੀ ਆਵਾਜ਼ ਸੁਣ ਰਹੇ ਨੇ, ਕਿਉਂਕਿ ਅਪਾਰ ਜੈਨ ਜੀ ਸਾਡੀ NGO ਦੇ ਜੱਜ ਨੇ। ਇਸ NGO ਦਾ ਸਾਰਾ ਕਾਰਜ ਜਗ੍ਹਾ ਲੈਣ ਤੋਂ ਲੈ ਕੇ, ਟੈਂਟ ਤੋਂ ਲੈ ਕੇ, ਦਵਾਈਆਂ, ਡਾਕਟਰ, ਇਹ ਵੀਰ ਜੀ ਨਿਭਾਉਂਦੇ ਨੇ, ਪਰ ਅੱਜ ਤੱਕ ਕਦੀ ਕੈਮਰੇ ਅੱਗੇ ਨਹੀਂ ਆਏ। ਹੁਣ ਵੀ ਮੈਂ ਜੋ ਬੋਲ ਰਿਹਾ ਇਹਨਾਂ ਲਈ ਅੰਦਰੋਂ ਸੋਚ ਰਹੇ ਹੋਣਗੇ ਕਿ ਚੁੱਪ ਕਰਾਓ ਇਹਨੂੰ, ਇਹ ਮੇਰਾ ਨਾਮ ਨਾ ਲਵੇ। ਤਾਂ ਇਹ ਗੁਪਤ ਸੇਵਾ ਜਿਹੜੀ ਵੀਰ ਹੋਣੀ ਕਰਦੇ ਨੇ। ਆਜੋ ਲਿਆਓ।
1500 ਰਜਿਸਟਰ ਹੋ ਚੁੱਕੇ ਨੇ।
1500 ਮਰੀਜ਼ਾਂ ਦੀ ਜਿਹੜੀ ਉਹ ਹੁਣ ਤੱਕ ਐਂਟਰੀ ਹੋ ਚੁੱਕੀ ਹੈ। 1000 1500 ਮਰੀਜ਼ ਹੋਰ ਹੈਗਾ। ਟਾਰਗੇਟ ਆਪਣਾ ਸੀਗਾ 1000 1500 ਮਰੀਜ਼ ਦਾ, ਪਰ 3000 ਮਰੀਜ਼ ਟੱਪੇਗਾ। ਤੇ ਮੈਂ ਬੇਨਤੀ ਕਰਾਂਗਾ ਆਪਣੀ ਟੀਮ ਨੂੰ, ਮੰਥਨ ਕੋਚਰ ਜੀ, ਜਿੰਨੇ ਵੀ, ਦੇਖੋ ਮੇਰੇ ਕੋਲ ਜੇ ਕੋਈ ਨਾਮ ਰਹਿ ਜਾਂਦਾ ਇਹਦਾ ਮਤਲਬ ਇਹ ਨਾ ਸੋਚਿਓ ਕਿ ਮੈਂ ਤੁਹਾਨੂੰ ਜਾਣਦਾ ਨਹੀਂ ਜਾਂ ਭੁੱਲ ਗਿਆ। ਦਿਮਾਗ ਮੇਰਾ ਘੱਟ ਹੈ, ਮੈਨੂੰ ਮਾਫ ਕਰ ਦਿਓ। ਤਾਂ ਮੈਂ ਅਪਾਰ ਭਾਜੀ ਨੂੰ ਤੇ ਕਵਾਂਗਾ, ਸਚਿਨ ਭਾਜੀ ਨੂੰ ਆ ਕੇ ਤੁਸੀਂ ਵੀਰ ਉਹਨਾਂ ਨੂੰ ਸਨਮਾਨ ਦਿਓ। ਤੇ ਉਹ ਕਿੱਥੇ ਆ? ਦੇਖੋ ਬਾਈ ਜੀ ਹਜੇ ਗੱਡੀ 'ਚ ਹੀ ਭੁੱਲੀ ਬੈਠੇ ਨੇ ਸਮਾਨ। ਸਾਡਾ ਕੈਂਪ ਹੈ ਜਿਹੜਾ ਪਹਿਲਾ ਹੈ, ਮੈਂ ਤੁਹਾਨੂੰ ਦੱਸਿਆ ਸਾਡੇ ਕੋਲ ਗਲਤੀਆਂ ਵੀ ਬੜੀਆਂ ਹੋਣਗੀਆਂ। ਅਗਲੇ ਕੈਂਪ ਦੇ ਵਿੱਚ ਅਸੀਂ ਸੁਧਾਰ ਕਰਾਂਗੇ। ਤੇ ਮੇਰੇ ਹੱਥ ਦੇ ਵਿੱਚ ਆਧਾਰ ਕਾਰਡ ਹੈ ਜੀ ਇੱਕ ਸੁਰਿੰਦਰ ਕੌਰ ਜੀ ਦਾ। ਕਿਹਦਾ ਹੈ? ਤੁਹਾਡਾ ਜੀ। ਚਲੋ ਕਿਆ ਬਾਤ ਹੈ ਜੀ, ਦੇਖੋ ਗਵਾਚਿਆ ਬੰਦਾ ਨਾਲ ਹੀ ਲੱਭ ਗਿਆ, ਕਿੱਥੇ ਅਨਾਉਂਸ ਕਰਨ ਦੀ ਲੋੜ ਵੀ ਨਹੀਂ ਪਈ। ਦੇਖੋ ਇੰਨੀ ਛੋਟੀ ਜਿਹੀ ਦੁਨੀਆ ਕਿ ਗਵਾਚਿਆ ਆਧਾਰ ਕਾਰਡ ਨਾਲ ਹੀ ਲੱਭ ਗਿਆ, ਤੇ ਅਸੀਂ ਐਂ ਹੀ ਗਵਾਚੇ ਫਿਰਦੇ ਇੰਨੇ ਸਾਲਾਂ ਤੋਂ। ਨਾਲ ਹੀ ਖੜਾ ਬੰਦਾ ਰੱਬ ਰੂਪ ਤੇ ਰੱਬ ਲੱਭਦੇ ਫਿਰਦੇ ਹਾਂ। ਮੈਂ ਤਾਂ ਸੁਣਦਾ ਆਇਆ ਛੋਟੇ ਤੋਂ ਹੁੰਦਾ, ਰੱਬ ਬਾਹਰ ਨਹੀਂ ਲੱਭਣਾ, ਰੱਬ ਅੰਦਰੋਂ ਮਿਲਣਾ। ਜਿਹੜੀ ਚੀਜ਼ ਘਰ ਦੇ ਵਿੱਚ ਪਈ ਹੋਵੇ ਤੇ ਬਾਹਰੋਂ ਲੱਭੀ ਜਾਓ, ਲੱਭੇਗੀ? ਕਦੀ ਨਹੀਂ ਲੱਭੇਗੀ। ਤਾਂ ਰੱਬ ਕਿੱਥੇ ਹੈ? ਤੁਹਾਡੇ ਅੰਦਰ ਹੈ। ਤੁਸੀਂ ਲੱਭਦੇ ਫਿਰਦੇ ਕਿੱਥੇ ਹੋ? ਤੀਰਥਾਂ ਤੇ, ਜਗ੍ਹਾ ਤੇ, ਸ਼ਾਇਦ ਰੱਬ ਦੀ ਪ੍ਰਾਪਤੀ ਹੋ ਜਾਵੇ। ਰੱਬ ਦੀ ਪ੍ਰਾਪਤੀ ਤੁਹਾਨੂੰ ਅੰਦਰੋਂ ਹੀ ਹੋ ਜਾਣੀ ਹੈ। ਸਾਰਿਆਂ ਨੇ ਇੱਕ ਕਹਾਣੀ ਸੁਣੀ ਹੈ ਕਿ ਧੰਨੇ ਜੱਟ ਨੇ ਪੱਥਰ ਚੋਂ ਰੱਬ ਪਾ ਲਿਆ ਸੀ। ਉਹਦਾ ਮਤਲਬ ਸਮਝਿਆ ਕਦੀ?
ਉਹਦਾ ਮਤਲਬ ਇਹ ਹੈ ਕਿ ਕਿਸੇ ਚੀਜ਼ ਨੂੰ ਵੀ ਸ਼ਿੱਦਤ ਨਾਲ ਚਾਹ ਲਓ, ਉਹਦੇ ਚੋਂ ਰੱਬ ਨਿਕਲ ਆਏਗਾ। ਉਹਨੇ ਸ਼ਿੱਦਤ ਨਾਲ ਪੱਥਰ ਨੂੰ ਹੀ ਪਿਆਰ ਕਰ ਲਿਆ। ਸਾਡੇ ਵਾਲੇ ਤਾਂ ਸ਼ਿੱਦਤ ਨਾਲ ਆਪਣੀ ਮਾਂ ਨੂੰ ਪਿਆਰ ਨਹੀਂ ਕਰਦੇ, ਆਪਣੇ ਭਰਾ ਨੂੰ ਪਿਆਰ ਨਹੀਂ ਕਰਦੇ, ਆਪਣੇ ਬਾਪ ਨੂੰ ਪਿਆਰ ਨਹੀਂ ਕਰਦੇ, ਤਾਂ ਕਿੱਥੋਂ ਰੱਬ ਭਾਲਦੇ ਹੋ? ਤੰਨੇ ਜੱਟ ਨੇ ਸ਼ਿੱਦਤ ਨਾਲ ਪੱਥਰ ਨੂੰ ਪਿਆਰ ਕੀਤਾ ਸੀ, ਪੱਥਰ ਚੋਂ ਰੱਬ ਕੱਢ ਲਿਆ ਸੀ। ਸਾਡੇ ਵਾਲਿਆਂ ਨੂੰ ਪੱਥਰ ਦੀ ਪੂਜਣ ਦੀ ਲੋੜ ਨਹੀਂ, ਘਰੇ ਮਾਂ-ਬਾਪ ਪੂਜ ਲਓ, ਸਾਥੀ ਆਪਣੇ ਪੂਜ ਲਓ, ਜਿਹੜੇ ਚੰਗੇ ਚਾਰ ਹੈਗੇ ਨੇ, ਰੱਬ ਉਹਨਾਂ ਚੋਂ ਨਿਕਲ ਆਏਗਾ। ਤੁਹਾਨੂੰ ਆਪਣੇ ਯਾਰ ਦਾ ਦੀਦਾਰ ਰੱਬ ਵਰਗਾ ਲੱਗੇਗਾ। ਰੱਬ ਹੁੰਦਾ ਕੀ ਹੈ? ਰੱਬ ਕੋਈ ਜਗ੍ਹਾ, ਕੋਈ ਭੇਸ ਦਾ ਬੰਨਿਆ ਹੋਇਆ ਨਹੀਂ ਹੈਗਾ ਕਿ ਰੱਬ ਇਸ ਜਗ੍ਹਾ 'ਚ ਹੈ, ਰੱਬ ਇਸ ਬੰਦੇ 'ਚ ਹੈ, ਰੱਬ ਸਾਰਿਆਂ 'ਚ ਹੈ, ਰੱਬ ਤੁਹਾਡੇ ਅੰਦਰ ਵੀ ਬੈਠਾ ਹੈ। ਮੈਂ ਬੇਨਤੀ ਕਰਾਂਗਾ ਕਿ ਟੀਮ Ek Zaria ਫਾਊਂਡੇਸ਼ਨ ਜਿਹੜੀ ਆਪਣੀ ਇਸ ਵਾਰੀ ਕਮੀਆਂ ਕੈਂਪ ਦੇ ਵਿੱਚ ਰਹੀਆਂ ਨੇ, ਉਹ ਪੂਰੀਆਂ ਕਰਿਓ ਅਗਲੀ ਵਾਰੀ। ਤੇ ਮੈਂ ਸੰਗਤ ਨੂੰ ਵੀ ਬੇਨਤੀ ਕਰਾਂਗਾ, ਸਾਨੂੰ ਮਾਫ ਕਰਿਓ, ਸਾਡਾ ਪਹਿਲਾ ਕੈਂਪ ਹੈ, ਆਪਣੇ ਬੱਚੇ ਸਮਝ ਕੇ ਮਾਫੀ ਦਿਓ। ਕੋਸ਼ਿਸ਼ ਕੀਤੀ ਆਪਣੇ ਵੱਲੋਂ ਬਿਹਤਰ ਤਰੀਕੇ ਨਾਲ ਇਹ ਕੈਂਪ ਨਿਭਾਉਣ ਦੀ। ਪ੍ਰਿਦੁਮਨ ਗਿੱਲ ਜੀ ਨਾ ਬੈਠਣ, ਉੱਠ ਕੇ ਆ ਜਾਣ। ਬੈਠਣ ਵਾਲਾ ਕੰਮ ਨਹੀਂ ਹੈਗਾ ਅੱਜ ਬਾਈ ਜੀ ਆਪਣੇ ਕੋਲ, ਕਿਉਂਕਿ ਇਹਨਾਂ ਨੇ ਸਭ ਤੋਂ ਜ਼ਿਆਦਾ ਜ਼ੋਰ ਲਾਇਆ ਸੀ, ਕੈਂਪ ਲਾਓ, ਕੈਂਪ ਲਾਓ, ਕੈਂਪ ਲਾਓ। ਤੇ ਹੁਣ ਸਭ ਤੋਂ ਘੱਟ ਮੈਂ ਬੋਲਦਾ ਸੀ ਤੇ ਮੈਂ ਚੁੱਪ ਨਹੀਂ ਹੋ ਰਿਹਾ। ਪਾਓ ਪਾਓ, ਆ ਜਾਓ ਵੀਰੇ, ਅਪਾਰ ਭਾਜੀ, ਸਚਿਨ ਭਾਜੀ ਆ ਜਾਓ, ਆ ਜਾਓ ਪ੍ਰਿਯ ਵੀਰੇ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਇਹ ਬਾਈ ਜੀ ਪਹਿਲੀ ਵਾਰੀ ਟਰੋਫੀ Ek Zaria ਫਾਊਂਡੇਸ਼ਨ ਦੀ ਬਣੀ ਹੈ ਔਰ ਇਹ ਪਹਿਲੀ ਟਰੋਫੀ ਦਾ ਸਨਮਾਨ ਜਿਹੜਾ ਜੱਸੇ ਵੀਰ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ। ਮਹਾਰਾਜ ਇਹਨਾਂ ਨੂੰ ਬਹੁਤ ਤਰੱਕੀ ਬਖਸ਼ਣ ਔਰ ਅਸੀਂ ਇਹਨਾਂ ਦੇ ਮਗਰ ਮਗਰ ਰਹੀਏ। ਇਹਨਾਂ ਦੇ ਅੱਗੇ ਚੱਲਣ ਦਾ ਮੇਰੇ ਕੋਲ ਤਾਕਤ ਹੈ ਨਹੀਂ, ਕਿਉਂਕਿ ਇਹਨਾਂ ਕੋਲ ਬਾਣੀ ਦਾ ਬਹੁਤ ਗਿਆਨ ਹੈ। ਗਿਆਨ ਹੋਣਾ ਤੇ ਉਹਦੇ ਤੇ ਅਮਲ ਕਰਨਾ ਇਹ 'ਚ ਫਰਕ ਹੈ। ਗਿਆਨ ਬਹੁਤਿਆਂ ਕੋਲ ਹੈ, ਰੌਲਾ ਤਾਂ ਅਮਲ ਦਾ। ਅਮਲ ਕਰ ਰਹੇ ਨੇ, ਪਿਛਲੇ 13 ਸਾਲ ਤੋਂ ਲੰਗਰ ਦੀ ਸੇਵਾ ਨਿਭਾ ਰਹੇ ਨੇ। ਜੱਸਾ ਵੀਰਾ ਤੇ ਅਰਸ਼ ਵੀਰੇ ਆ ਜਾਓ। ਅਰਸ਼ ਵੀਰਾ ਵੀ ਨਾਲ ਜਿਹੜੀ ਆਪਣੀ ਪੂਰੀ ਲਾਈਫ ਡੈਡੀਕੇਟ ਕਰਤੀ। ਯਾਰ ਇੱਕ ਮਿੰਟ ਲਈ ਸੋਚ ਕੇ ਦੇਖੋ, ਅੱਜ ਕਿਸੇ ਕੋਲ ਆਪਣੀ ਮਾਂ ਲਈ ਟਾਈਮ ਨਹੀਂ ਹੈਗਾ, ਇਹ ਬੰਦਿਆਂ ਨੇ ਸਮਾਜ ਨੂੰ ਆਪਣੀ ਲਾਈਫ ਦੇਤੀ। ਇਹ ਅਸਲੀ ਹੀਰੋ ਨੇ, ਇਹਨਾਂ ਨੂੰ ਹੀਰੋ ਮੰਨੋ, ਇਹਨਾਂ ਦੇ ਮਗਰ ਲੱਗੋ। ਮਗਰ ਤੁਸੀਂ ਲੱਗ ਜਾਂਦੇ ਹੋ ਲੀਡਰਾਂ ਦੇ ਮਗਰ, ਜਿਹੜੇ ਚਾਰ ਕੁ ਗੱਲਾਂ ਚੰਗੀਆਂ ਜਿਹੀਆਂ ਕਰ ਲੈਂਦੇ ਨੇ। ਕਰੋ ਜੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਤਾਂ ਬੜੇ ਧੰਨਵਾਦੀ ਹਾਂ ਬਾਈ ਅਸੀਂ ਤੁਹਾਡੇ ਦੋਨਾਂ ਦੇ, ਪੂਰੇ ਸਮਾਜ ਵੱਲੋਂ, ਪੂਰੀ ਯੂਥ ਵੱਲੋਂ, ਕਿ ਤੁਹਾਡੇ ਵਰਗੇ ਵੀਰਾਂ ਕਰਕੇ ਜਿਹੜੀ ਸਮਾਜ 'ਚ ਇੱਕ ਐਗਜ਼ਾਮਪਲ ਸੈੱਟ ਹੋ ਰਹੀ ਹੈ। ਤੇ ਮਹਾਰਾਜ ਤੁਹਾਨੂੰ ਐਂ ਹੀ ਸਾਡੇ ਹਿੱਸੇ ਦੀ ਖੁਸ਼ੀਆਂ, ਸਾਡੇ ਹਿੱਸੇ ਦੀ ਐਨਰਜੀ ਵੀ ਤੁਹਾਨੂੰ ਦੇਣ ਕਿ ਤੁਸੀਂ ਦਿਨ ਦੁਗਣੀ ਰਾਤ ਚੌਗਣੀ ਸੇਵਾ ਕਰਦੇ ਰਹੋ। ਹੁਣ ਤੁਸੀਂ ਸਾਡੇ ਟੀਮ ਮੈਂਬਰਾਂ ਨੂੰ ਸਨਮਾਨ ਦਓਗੇ, ਤੁਸੀਂ ਬੈਠੋ 2 ਮਿੰਟ ਆਰਾਮ ਕਰੋ। ਤੇ ਇਹ ਸਾਡੇ ਭਰਾ ਨੇ, ਵੈਸੇ ਤਾਂ ਸਾਡੀ ਸਲਾਹ ਇਹ ਸੀ ਕਿ ਸਵੇਰੇ 6 ਵਜੇ ਬਾਈ ਸਾਡੇ ਨਾਲ ਆ ਜਾਣਗੇ, ਕਿਉਂਕਿ ਇਹ ਭਰਾ ਨੇ ਨਾ, ਇਹ ਕੋਈ ਚੀਫ ਗੈਸਟ ਵਾਲੀ ਫੀਲਿੰਗ ਤਾਂ ਹੈ ਨਹੀਂ, ਪਰ ਬਾਈ ਦੀ ਸੇਵਾ ਬਹੁਤ ਵੱਡੀ ਹੈ। ਤਾਂ ਮੈਂ ਆਪ ਹੀ ਇਹਨਾਂ ਨੂੰ ਕਿਹਾ ਕਿ ਬਾਈ ਲੰਗਰ ਦੀ ਜਿਹੜੀ ਸੇਵਾ ਹੈ, ਤੁਸੀਂ ਇਹ ਦੇਖੋ ਕਿ ਇਹ ਬੰਦਾ ਜਦੋਂ ਬਿਮਾਰ ਹੁੰਦਾ ਉਦੋਂ ਵੀ ਸੇਵਾ ਤੇ ਹੁੰਦਾ।
ਸਰੀਰ ਦੀ ਬਿਮਾਰੀ ਵੀ ਨਹੀਂ ਇਹਨਾਂ ਨੂੰ ਰੋਕਦੀ ਕਿ ਇੰਨੇ ਗੁਰੂ ਦੇ ਦਿਮਾਗੀ ਤੌਰ ਤੇ ਪੱਕੇ ਕੀਤੇ ਹੋਏ ਸਿੰਘ ਨੇ। ਲੋਕ ਕਹਿੰਦੇ ਨੇ ਸਰੀਰਕ ਤੌਰ ਤੋਂ ਪੱਕੇ ਹੋਵੋ, ਬਿਮਾਰੀ ਸਰੀਰ 'ਚ ਹੁੰਦੀ ਹੈ। ਮੈਂ ਕਹਿੰਦਾ ਨਹੀਂ, ਬਿਮਾਰੀ ਪਹਿਲਾਂ ਸਿਰ 'ਚ, ਦਿਮਾਗ 'ਚ ਹੁੰਦੀ ਹੈ। ਮਾਨਸਿਕ ਰੋਗ ਤੇ ਰੋਗੀ ਬੰਦਾ ਨਹੀਂ ਹੋਣਾ ਚਾਹੀਦਾ, ਸਰੀਰਕ ਰੋਗ ਤੇ ਰੋਗੀ ਚੱਲ ਜਾਂਦਾ। ਸਾਇੰਸ ਵੀ ਕਹਿ ਚੁੱਕੀ ਹੈ ਕਿ ਬੰਦਾ ਮਾਨਸਿਕ ਰੋਗ ਤੇ ਪਹਿਲਾਂ ਠੀਕ ਹੁੰਦਾ, ਦਿਮਾਗੀ ਰੋਗ ਤੇ ਬਿਮਾਰ। ਅੱਜ ਹਰ ਬੰਦਾ ਦਿਮਾਗੀ ਤੌਰ ਤੇ ਬਿਮਾਰ ਜ਼ਿਆਦਾ ਹੈ। ਸਰੀਰਕ ਰੋਗ ਛੋਟੇ ਨੇ, ਮਾਨਸਿਕ ਰੋਗ ਜ਼ਿਆਦਾ ਨੇ। ਗਵਾਂਡੀਆਂ ਦੀ ਦੋ ਮੰਜ਼ਲਾਂ ਪੈ ਗਈਆਂ, ਦੁੱਖ ਲੱਗ ਗਏ। ਆਪਣੇ ਘਰ ਦੀ ਛੱਤ ਟੁੱਟੀ ਹੈ, ਕੋਈ ਟੈਨਸ਼ਨ ਨਹੀਂ। ਆਪ ਸਾਰਾ ਦਿਨ ਡੱਕਾ ਨਹੀਂ ਤੋੜਦਾ, ਸਵੇਰੇ ਉੱਠਦਾ 11 ਵਜੇ, ਆਰਡਰ ਕਰਦਾ ਮੰਮੀ ਨੂੰ ਰੋਟੀ ਬਣਾ ਦੇ, ਸ਼ਾਮ ਨੂੰ ਕਮੈਂਟ ਕਰਦਾ ਕਿਸੇ ਦੀ ਵੀਡੀਓ ਤੇ, ਉਹ ਇਹ ਤਾਂ ਚੋਰ ਨੇ, ਸਮਾਜ ਸੇਵੀ ਪੈਸੇ ਖਾਂਦੇ ਨੇ। ਜਿਹੜੇ ਬੰਦੇ ਨੇ ਆਪ ਕੁਝ ਕਰਨਾ ਨਹੀਂ, ਉਹਨਾਂ ਨੂੰ ਦੂਜਿਆਂ 'ਚ ਮਾੜੇ ਹੀ ਨਜ਼ਰ ਆਣੇ ਨੇ। ਜਿਹਨੇ ਆਪ ਕੁਝ ਕਰਨਾ, ਉਹਨੂੰ ਸਾਰਿਆਂ 'ਚ ਰਾਮ ਹੀ ਨਜ਼ਰ ਆਣਾ। ਉਹ ਕਹਿਣਾ ਸਾਰੇ ਹੀ, ਸਾਰਿਆਂ 'ਚ ਹੀ ਪ੍ਰਭੂ ਰਾਮ ਨੇ, ਸਾਰਿਆਂ 'ਚ ਹੀ ਬਾਬੇ ਨਾਨਕ ਨੇ, ਉਹਨਾਂ ਦੇ ਬੱਚੇ ਆ ਅਸੀਂ। ਪਰ ਜਿਨ੍ਹਾਂ ਨੇ ਸਾਰਿਆਂ ਨੇ ਸ਼ਾਮ ਤੋਂ ਲੈ ਕੇ ਸਵੇਰ ਤੱਕ ਆਪਣੀ ਮਾਂ ਦਾ ਕਹਿਣਾ ਨਹੀਂ ਮੰਨਣਾ, ਉਹਨੇ ਕਮੈਂਟ ਕਰ ਦੇਣਾ Facebook ਤੇ, ਵਿਹਲੇ ਇਕੱਠੇ ਹੋਏ ਪੈਸੇ ਇਕੱਠੇ ਕਰਨ। ਠੀਕ ਹੈ ਭਾਈ, ਸਾਨੂੰ ਵਿਹਲੇ ਹੀ ਰਹਿਣ ਦੇ, ਸਾਨੂੰ ਸਾਡੇ ਕਰਮਾਂ ਦਾ ਹੀ ਖਾਣ ਦੇ। ਸਵੇਰੇ ਸ਼ਾਮ ਅਰਦਾਸ ਕਰਿਆ ਕਰ, ਪ੍ਰਮਾਤਮਾ ਫੈਸਲਾ ਨਿਰਪੱਖ ਕਰੀਂ, ਇਨਸਾਫ ਹੋਣਾ ਚਾਹੀਦਾ। ਮੈਂ ਨਹੀਂ ਕਹਿੰਦਾ ਫੈਸਲਾ ਮੇਰੇ ਵੱਲ ਦਾ ਆਵੇ ਜਾਂ ਉਹਦੇ ਵੱਲ ਦਾ ਆਵੇ, ਫੈਸਲਾ ਇਨਸਾਫ ਹੋਣਾ ਚਾਹੀਦਾ। ਸਜ਼ਾ ਮੇਰੀ ਬਣਦੀ ਹੈ, ਮੈਨੂੰ ਡਬਲ ਦੇਈਂ, ਜੇ ਕਿਸੇ ਹੋਰ ਦੀ ਬਣਦੀ ਉਹਨੂੰ ਮਾਫ ਕਰ ਦੇ। ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਪਹੁੰਚੇ ਹੋ।